1 ਮਿੰਟ ਦੀ ਬਸ 1 ਮਿੰਟ ਖੜ ਗਿਓ ਗਗਨ ਧੂਰੀ ਦਾ ਗੋਵਿੰਦ ਧੂਰੀ ਦਾ ਪਹਿਲੀ ਰੇਡ ਭੂਰੀ ਫਤਿਹਗੜ ਛੰਨਾ ਬਣਾ ਮੇਰੇ ਵੀਰੋ ਪਹਿਲਾਂ ਟੱਚ ਕਰਕੇ ਨੰਬਰ ਲੱਗੇ ਪਾਪਾ ਚਲਾ ਗਿਆ ਉਹਦੇ ਕਹ ਗਏ ਨੇ ਧੂਰੀ ਗੋਵਿੰਦ ਧੂਰੀ ਗੁਰੀ ਰਾਏ ਸਿੰਘ ਵਾਲਾ ਤੇ ਲਵੀ ਧੂਰੀ ਕਹਿੰਦੇ ਅਗਲੇ ਸਾਲ ਸਾਟੇ ਵੱਲੋਂ ਇੱਕ ਬੁਲੇਟ ਮੋਟਰਸਾਈਕਲ ਹੋਵੇਗਾ ਰੇਨ ਪੈਂਦੀ ਤੇ ਬੋਹ ਲਹਰੇ ਵਾਲੇ ਦੇ ਉਹ ਕਬੱਡੀ ਪੈਂਦੀ ਕਬੱਡੀ ਪੈਂਦੀ ਕਬੱਡੀ ਪੈਂਦੀ ਇਹ ਖੇਡ ਕਬੱਡੀ ਹੈ ਮੇਰੇ ਵੀਰੋ ਕਾਰੇ ਕੇ ਦੀ ਖੇਡ ਗਰਾਊਂਡ ਦੇ ਵਿੱਚ ਖੜਕਾ ਤੜਕਾ ਪੂਰਾ ਓਏ ਕੰਮ ਤੇਰਾ ਕੰਮ ਤੇਰਾ ਕੀ ਮੱਖਣਾ ਹੱਲਾ ਗੁੱਲਾ ਰੱਖੀ ਦਾ ਕਰਾ ਕੇ ਪਤਲੋ ਹੱਲਾ ਗੁੱਲਾ ਰਖੀ ਦਾ ਕਰਾ ਕੇ ਪਤਲੋ ਆ ਕਹਿੰਦੇ ਮਾਲਵੇ ਦਾ ਜਟਵੈਣ ਹੈ ਉਹ ਸਲੀਮ ਉਹਨਾਂ ਨੇ ਰੁਪਏ ਬੋਲੇ ਆ ਉਹਨਾਂ ਨੂੰ ਪੁੱਛਦੇ ਕਰੀ ਚੱਲੀ ਜਿੰਨੇ ਭੂਰੀ ਦੀਆਂ ਕੌਡੀਆਂ ਦਰਸ਼ਨ ਵਪਾਰੀ ਬਣੀਓ ਮਾਇਆ ਅਮਰੀਕ ਰੇਡ ਭੂਰੀ ਦੀ ਉਹ ਕਬੱਡੀ ਕਹਿੰਦੇ ਇਸ ਵੇਲੇ ਭੂਰੀ ਦੀ ਪੈ ਰਹੀ ਹੈ ਖੇਡ ਦੇ ਮੈਦਾਨ ਦੇ ਵਿੱਚ ਅੱਜ ਦੇ ਦਿਨ ਦਾ ਕਹਿੰਦੇ ਲਾਫਟਾ ਅੰਤਮ ਸਿਰੇ ਵਾਲਾ ਠੀਰਲਾ ਮੈਚ ਉਹ ਕਾਲੇ ਕਹਿੰਦੀ ਧਰਤੀ ਮੇਰੇ ਮਿੱਤਰੋ ਨੰਬਰ ਕਹਿੰਦੇ ਇਸ ਵੇਲੇ ਉਹ ਪੂਰੀ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਕਾਲੇ ਰੂੜੇਕੇ ਵਾਲੇ ਦਾ ਗੱਗਾਡਵਾ ਧੰਨਵਾਦ ਹੈ ਲੈ ਵੀ ਕਾਲਿਆ ਜਉਨਾ ਬਸਦਾ ਰਹਿ ਨੌਜਵਾਨ ਇਹ ਦਿਲੋਂ ਦਵਾਵਾ ਨੇ ਛੀਨੇ ਹੋਣੀ ਵੀਰ ਨੇ ਟੱਕੜ ਨੇ ਦਵਾਵਾ ਸਾਡੀਆਂ ਸਭ ਲਈ ਰਮਨੋਣੀ ਯਾਦਾ ਮਾਉਣੇ ਸਾਡੀ ਜ਼ਿੰਦਗੀ ਦਾ ਤੇਜਾ ਗਰੇਵਾਲ ਜੀ ਅਗਲੇ ਸਾਲ 51000 ਦੇ ਯੋਗਦਾਨ ਹੋਣਗੇ ਆ ਤੇਜਾ ਗਰੇਵਾਲ ਦੇ ਅਗਲੇ ਸਾਲ 51000 ਦੇ ਯੋਗਦਾਨ ਹੋਣਗੇ ਇੱਕ ਪਾਸੇ ਸ਼ਿਕਾਰਵਾਸ਼ੀਆ ਉਹ ਹੈਪੀ ਮਿਹਣੇ ਵਾਲਾ ਕਹਿੰਦੇ ਆਇਆ ਹੋਇਆ ਹੈਪੀ ਕੋਟਲਾ ਵੀ ਆਇਆ ਹੋਇਆ ਪਰ ਮਿਹਣੇ ਵਾਲਾ ਆਹ ਕੋਟਲੇ ਵਾਲਾ ਦਿਲੋਂ ਦਵਾਵਾ ਸਭ ਲਈ ਹੈ ਅੱਜ ਧਰਤੀ ਕਹਿੰਦੇ ਕਾਲੇ ਕੇ ਪਿੰਡ ਦੇ ਸੰਧੋ ਬੌਂਸਰ ਗਰੁੱਪ ਦਾ ਧੰਨਵਾਦ ਹੈ ਵੱਡੇ ਵੱਡੇ ਬੰਦੇ ਨੇ ਆਹ ਦਿਲੋਂ ਦਵਾਵਾ ਅਗਲੀ ਰੇਡ ਢੀਲੇ ਦੀ ਢੀਲੇ ਦੀ ਰੇਡ ਪੈਂਦੀ ਹੈ ਉਧਰ ਜੱਸੀ ਬੈਲਜੀਅਮ ਜੱਸੀ ਸ਼ੇਰਗਿਲ ਸਾਡਾ ਵੀਰ ਫਰਮਾਹੀ ਵਾਲਾ ਐ ਤੇ ਮੇਲੇ ਦੇ ਲਈ ਵੱਡਾ ਯੋਗਦਾਨ ਪਾਇਆ ਹੈ ਬਹੁਤ ਬਹੁਤ ਸਤਿਕਾਰ ਆ ਸਾਡੇ ਵੀਰ ਦਾ ਢੀਲਾ ਜਾਂਡਰੀ ਵਾਲਾ ਮੜਕੋ ਮੜਕੀ ਹੋਇਆ ਫਿਰਦਾ ਚੋਬਰ ਇੱਕ ਪਾਸੇ ਵੇਖ ਰਿਹਾ ਕੀਪਾ ਤਿਆਰ ਹੈ ਚੱਕੀ ਤਿਆਰ ਹੈ ਪਰ ਨੰਬਰ ਕਹਿੰਦਾ ਰੇਡਰ ਦੇ ਲਈ ਚੜ ਚੁੱਕਿਆ ਬਿੱਲਾ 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 ਅਮਰੀਕ ਆਓ ਸਾਹਮਣੇ ਬਿੱਲਾ ਮੇਰੇ ਮਿੱਤਰੋ ਜੋਤ ਕੈਨੇਡਾ ਕੀਪ ਕੈਨੇਡਾ ਪੋਤਨਾ ਗੁਰਦੀਪ ਪੋਤਨਾ ਦੇ ਸ਼ੇਭੂ ਪੋਤਨਾ ਇੰਦਰ ਨਾ ਲੱਖਾ ਹਰਦੀਪ ਭਾਈ ਰੂਪਾ ਧੰਨਵਾਦ ਹੈ ਵੀਰਾਂ ਦਾ ਆਓ ਸਾਹਮਣੇ ਕਹਿੰਦੇ ਅਰਸ਼ ਮੇਰੇ ਮਿੱਤਰੋ ਆਓ ਟਰਾਈਕਰ ਦਾ ਡੱਕ ਲੈਂਦੀ ਆਓ ਜੋਰ ਤੇ ਲੱਗੇਗਾ ਉਹ ਬੱਲੇ ਬੱਲੇ ਹੋਣ ਲੱਗੀ ਹੈ ਨੰਬਰ ਕਹਿੰਦੇ ਰੇਡਰ ਦੇ ਉਸ ਜੁੜਦਾ ਹੋਇਆ ਓਏ ਭੂਰੀ ਆ ਗਈ ਥੋ ਕਲੀਅਰ ਕਰ ਲੋ ਜਿਹੜੀ ਕੰਧ ਗੱਡੀ ਬੈਠਿਆ ਸੈਂਟਰ ਲਾਈਨ ਤੇ ਇਹ ਕਲੀਅਰ ਕਰ ਲਓ ਭੂਰੀ ਕਹਿੰਦੇ ਗੁਰਦੀਪ ਸਿੰਘ ਐਨ ਚਰਚੇ ਵੱਡੇ ਮੇਜਰ ਬ੍ਰਾਂਡ ਹੁਣਾਂ ਦਾ ਚਿਹਤਾ ਖੇਡ ਮੈਦਾਨ ਚ ਕਬੱਡੀ ਕਬੱਡੀ ਪੱਕ ਕਰ ਰਿਹਾ 4 ਬਾਈ 4 ਥਾਰ ਸਨਮਾਨ ਦੇ ਵਿੱਚ ਮਿਲੀ ਹੈ ਲੈ ਵੀ ਸਲੀਨ ਪਾਲੀ ਤੇ ਦਰਸ਼ਨ ਮੰਨੀਆਂ ਮਾਇਆ ਜਿਹੜੀ ਉਹ ਪੁਜਦੀ ਕਰਦਿਆ ਕਰ ਕਰਾ ਦਰਸ਼ਨ ਤੇ ਪਾਲੀ ਵਪਾਰੀ ਬੰਨੀਆਂ ਮਾਇਆ ਭੂਰੀ ਤੱਕ ਕਰਦੋ ਪੁਜਦੀ ਰੇਡ ਪੈ ਗਈ ਔਰ ਰੇਡ ਪੈ ਗਈ ਉਹ ਦੀਪਾ ਕਹਿੰਦੇ ਸ਼ਿਕਾਰਵਾਸ਼ੀਆਂ ਵਾਲਾ ਉਹ ਧਰਤ ਕਹਿੰਦੇ ਮਾਝੇ ਇਲਾਕੇ ਦੀਆਂ ਮੇਰੇ ਮਿੱਤਰੋ ਇਹ ਮਾਝੇ ਦੇ ਵਿੱਚੋਂ ਚੱਲ ਗਿਆ ਆ ਕਿ ਹੜਵੇ ਬਾਬਲਾ ਹੜਵੇ ਮੇਰਾ ਮਾਝੇ ਸਾਖ ਦਾ ਕਰਵੇ ਭੱਜ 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 ਸਾਹਮਣੇ ਕਹਿੰਦੇ ਰੇਡ ਫਿਰ ਬਣਨ ਦੇ ਲਈ ਪੂਰੀ ਉਹ ਪੂਰੀ ਦੀਆਂ 3 ਕਿੰਟ ਕਬੱਡੀਆਂ ਤੇ ਜੀਨਾ ਵੱਡਾ ਬਾਈ ਅਲਾਨ ਕਰਦਾ ਨਾਲ ਜਿਆਦਾ ਤੇ ਰਮਨ ਜੀਨਾ ਬਾਈ ਕਹਿੰਦਾ ਪੂਰੀ ਦੀਆਂ 3 ਤੇ ਪਿੰਡਾਂ ਦਾ ਸਾਡਾ ਮਾਣ ਹੈ ਸਾਡਾ ਭਰਾ ਹੈ ਉਹ ਕਹਿੰਦੇ ਕਾਲੀ ਲੋਪੋ ਕੇ ਪਿੰਡ ਵਾਲਾ ਖੇਡ ਮੈਦਾਨ ਚ ਕਬੱਡੀ ਪਾ ਰਿਹਾ ਹੈ ਮਾਲਵੇ ਦਾ ਜਟਵੈਣ ਇੱਕ ਪਾਸੇ ਕਹਿੰਦੇ ਕਬੱਡੀ ਦੇ ਮੈਦਾਨਾ ਚ ਛਾਇਆ ਹੋਇਆ ਕੁਲਵੀਰ ਜਟਾਣਿਆ ਵਾਲਾ ਬੱਲੇ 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 ਤਾੜੀ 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 ਬੱਲੇ ਬੱਲੇ ਮੇਰਾ ਟਿੱਬਿਆਂ ਦੇ ਵਿੱਚ ਪਿੰਡ ਕੁੜੇ ਮਾੜੀ ਜੱਟ ਦੀ ਹਿੰਡ ਕੁੜੇ ਮੁੰਡੇ ਫੈਨ ਨੇ ਥੋੜੇ ਸ਼ਹਿਰਾਂ ਦੇ ਮੁੰਡੇ ਫੈਨ ਨੇ ਥੋੜੇ ਸ਼ਹਿਰਾਂ ਦੇ ਡੀਲਾ ਆ ਗਿਆ ਅਮਰੀਕਾ ਉੱਥੇ ਵੀ ਕਬੱਡੀ ਪੈ ਰਹੀ ਹੈ ਉਧਰ ਕਹਿੰਦੇ ਵੀ ਈਮਾ ਮੱਸੇ ਕੇ ਵੀਰ ਨੇ ਗੁਰਲਾਲ ਕੈਨੇਡਾ ਅਗਲੇ ਸਾਲ ਕਹਿੰਦੇ 51000 ਦੇ ਯੋਗਦਾਨ ਰੋਣਗੇ ਅਗਲੇ ਸਾਲ 51000 ਦੇ ਯੋਗਦਾਨ ਰੋਣਗੇ ਜੀਨੇ ਵੀਰਰੇ ਆਪ ਆਖ ਵੀ ਪਿੰਡ ਵਾਲੋ ਖੜ ਜੀਓ ਨਾਲ ਖੜ ਆ ਗਏ ਤੁਹਾਡੇ ਲਈ ਉਹ ਦੁਨੀਆ ਚ ਕਾਲੇ ਕੇ ਕਾਲੇ ਕੇ ਹੋਵੇਗੇ ਅੱਜ ਕਹਿੰਦੇ ਬਹੁਤ ਸਰਚਾਂ ਵੱਜੀਆ ਲੋਕਾਂ ਨੇ ਕਾਲੇ ਕੇ ਪਿੰਡ ਲੱਖੀ ਓਏ ਬਹੁਤ ਸਰਚਾਂ ਵੱਜੀਆ ਆਹ ਕਬੱਡੀ ਤੋਂ ਬਾਅਦ ਇੱਕ ਵੱਡਾ ਲੈਣਾ ਕਾਲੇ ਰੂੜੇ ਕੇ ਦੇ ਲਈ ਜਿਹੜਾ ਕੀਤਾ ਜਾਣਾ ਹੈ ਜਾਂ ਤਾਂ ਫੌਜੀ ਸਾਡਾ ਤੇ ਨਾਲ ਜੱਸੀ ਬੈਲਜੀਅਮ ਤੇ ਸਰਬਾ ਬੈਲਜੀਅਮ ਉਹ ਕਹਿੰਦੇ ਵੀ ਆਹ ਕਬੱਡੀ ਤੋਂ ਬਾਅਦ ਕਰਨਾ ਲਾਣ ਇੱਕ ਕਾਲੇ ਕੇ ਦੇ ਲਈ ਉਹ ਚਰਚੇ ਕਹਿੰਦੇ ਵੱਡੇ ਆਹ ਚਰਚੇ ਵੱਡੇ ਆ ਲੈ ਵੀ ਅਮਰੀਕ ਇੱਕ ਮਿੰਟ ਦੀ ਆ ਵੀ ਕਾਲਿਆ ਇਹਨਾਂ ਪਿੰਡਾਂ ਦਾ ਤੂੰ ਮਾਣ ਜੱਸੀ ਬੈਲਜੀਅਮ ਜੱਸੀ ਸ਼ੇਰਗਿਲ ਬੈਲਜੀਅਮ ਸਰਬਾ ਬੈਲਜੀਅਮ ਰਪਿੰਦਰ ਜਲਾਲ ਜਾਦਾ ਫੌਜੀ ਸ਼ੰਨਾ ਇਹ ਐਲਾਨ ਕਰਾਉਂਦੇ 226 ਦੇ ਵਿੱਚ ਜਿਹੜੀ ਗੱਡੀ ਕਾਲਾ ਕਵੇਗਾ ਉਹ ਹੀ ਉਹ ਗੱਡੀ ਨਾਲ ਸਨਮਾਨ ਹੋਣਾ ਇੱਕ ਵਾਰੀ ਤਾੜੀਆਂ ਜ਼ੋਰਦਾਰ ਮੇਰੇ ਵੀਰੋ ਲੈ ਵੀ ਸਾਡੇ ਵਾਲਿਆਂ ਮੁਬਾਰਕਾਂ ਮੁਬਾਰਕ ਓ ਤਾੜੀ ਦੀ ਤਾੜਾ ਚਾਹੀਦਾ ਕਾਲੇ ਲਈ ਤਾੜਾ ਚਾਹੀਦਾ ਚੀਨਾ ਬਾਈ ਕਹਿੰਦਾ ਓ ਪੂਰੀ ਦੀ ਕਬੱਡੀ 11000 ਦੀ 11000 ਕਬਟੀ ਆ ਮੇਰੇ ਵੀਰੋ ਇਹ ਆ ਛੰਨਾ ਵਾਲਾ ਪੂਰੀ ਇਹ ਕਹਿੰਦੇ ਇਸੇ ਇਲਾਕੇ ਦਾ ਆ ਪਿੰਡਾਂ ਦਾ ਮਾਣ ਹੈ ਉਧਰ ਜਾਂਦਾ ਫੌਜੀ ਛੰਨਾ ਜੱਸੀ ਬੈਲਦੀਮ ਹੈਪੀ ਮਹਿਣਾ ਮਾਣ ਜੱਟਪੁਰੇ ਵਾਲਾ ਕਹਿੰਦਾ ਤਿੰਨ ਜੱਫੇ ਕਿਲਵੀਰ ਦੇ 51000 ਦੇ ਮੇਰੇ ਵੀਰੋ ਉਧਰ ਕਹਿੰਦੇ ਪੂਰੀ ਨੇ ਤਿੰਨ ਪਾਪੀਆ ਚੀਨਾ ਬਾਈ ਕਹਿੰਦਾ ਵੀ 11000 ਦੇਵਾਂਗੇ ਆਹ ਕਹਿੰਦੇ ਚੀਨਾ ਬਾਈ ਕਹਿੰਦਾ 11000 ਇਹ ਪੂਰੀ ਦੇ ਲਈ ਹੈ ਪੂਰੀ ਨੇ ਕਹਿੰਦੇ ਤਿੰਨੇ ਮੋੜਤੀਆ ਤੇ ਮੇ ਪਾਪੀਆਂ ਅਗਲਾ ਸਾਲ ਲੋਕਾਂ ਨੇ ਡਿਕੜਾ ਜੀਨਾ ਬਾਈ ਕਹਿੰਦਾ ਪੂਰੀ ਦੀਆਂ ਤਿੰਨ ਫੇੜ 11000 ਰੁਪਈਆ ਸਤਮਾਲਾ ਕਾਲੀ ਨੰਬਰ ਜੋੜ ਗਿਆ ਮੁਕਾਬਲਾ ਸਿਰੇ ਦਾ ਲਵਲੀ ਹੋਣਾ ਦਾ ਦਵਿੰਦਰ ਹੋਣਾ ਦਾ ਕੁਲਵੀਰ ਜਟਾੜੇ ਦੇ ਤਿੰਨ ਜੱਫੇ ਜੀਨਾ ਬਾਈ ਕਹਿੰਦਾ 11000 ਦੇ 11000 ਦੇ ਤਿੰਨ ਜਫੇ ਆ ਮੇਰੇ ਵੀਰੋ ਤਿੰਨ ਕਬਟੀਆਂ ਭੂਰੀ ਦੀਆਂ ਕਹਿੰਦੇ ਛੰਨਾ ਵਾਲਾ ਜਿਆਦਾ ਕਹਿੰਦਾ ਵੀ 11000 ਬਰੀਕ ਮੇਰਾ ਪਾ ਦਿਓ ਰਾਜੂ ਬਸੇਗਾ ਇੱਕੇ ਰੇਡ ਤੇ 1000 2000 2000 ਹੈ ਇੱਕੇ ਰੇਡ ਤੇ 2000 ਭੂਰੀ ਇੱਕੇ ਰੋਡ ਤੇ 2000 ਲਓ ਸਾਹਮਣੇ ਮੇਲਾ ਚੌਲ ਕਬੱਡੀ ਪਾ ਰਿਹਾ ਹੈ ਉਧਰ ਕਹਿੰਦੇ ਮੇਰੇ ਵੀਰਾਂ ਅੰਬਰ ਤੇ ਸੋਹੀ ਦਾ ਤੇ ਦਵਿੰਦਰ ਭੈਣੀ ਦਾ लवली ਸ਼ੰਨਾ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਸੱਤਾ ਮਣੀਲਾ ਤੇ ਪਿੰਦਰ ਮਣੀਲਾ 5000 ਭੂਰੀ ਵੱਲੋਂ ਭੂਰੀ ਵੀਰ ਰੇਡਾਂ ਦੇ ਉਹਨਾਂ ਵੱਲੋਂ ਹੋਵੇਗਾ ਜੀਨਾ ਬਾਈ ਕਹਿੰਦਾ ਵੀ ਜਿੱਟਾਉਣਾ ਨੰਬਰ ਜਾਫੀ ਦਾ ਜੇ ਜਿਟਾਣੇ ਵਾਲੇ ਦੇ ਤਿੰਨ ਪੂਰੇ ਲੱਗ ਗਏ ਚੀਨਾ ਬਾਈ ਕਹਿੰਦਾ ਇੱਕੀ ਬੈਲਦੀਆਂ ਮਹਿਮਾਨ ਹੈ ਮੇਰੀ ਜ਼ਿੰਦਗੀ ਦਾ ਸਰਬੇ ਹੁਣਾਂ ਦਾ ਇਹ ਆਦੇ ਫੌਜੀ ਹੁਣਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਅੱਜ ਕਹਿੰਦੇ ਮੇਲਾ ਚੋਟੀ ਦਾ ਲੈ ਵੀ ਲਾਲੇ ਕਰਦੀ ਛੈਟ ਤੇ ਉਧਰ ਦਰਸ਼ਨ ਵਾਲੀ ਜੀ ਕਹਿੰਦੇ 5 500 ਦੇ ਮਾਣ ਹੈ ਹੈਪੀ ਪੰਨੋ ਆਇਆ ਹੋਇਆ ਅੱਜ ਭੂਰੀ ਦੀਆਂ ਸੱਤਿਆ ਖੱਬੀਆਂ ਬਾਹਾਂ ਨੇ ਕਿ ਪੈਸਾ ਲੋਕਾਂ ਤੇ ਕਮਾਇਆ ਤੇ ਕਮਾਇਆ ਹੋਊਗਾ ਓਏ 80 ਯਾਰੀਏ ਕਮਾਈਆ ਓ ਚੀਨੇ ਬਾਈ ਵੱਲੋਂ 11 ਲੱਗਾ ਹੋਇਆ ਚੀਨੇ ਵੱਲੋਂ 11 ਪੰਜ ਪਿੰਦਰ ਰੋੜੀ ਕਹਿੰਦੇ ਸਾਡਾ ਉਹ ਤਿੰਨਾਂ ਤੇ 16 ਹੋ ਗਿਆ ਆਹ ਕਹਿੰਦੇ 11 ਜੀਨੇ ਬਾਈ ਵੱਲੋਂ ਤੇ ਪੰਜ ਪਿੰਦਰ ਰੋੜੇ ਸੱਦੇ ਹੁੜੀ ਕਹਿੰਦੇ ਲੈ ਵੀ ਜੀਨੇ ਖੁਸ਼ ਆਉਣ ਤੇ ਡਾਕਟਰ ਰਾਜੂ ਪੱਕਣ ਨੇ ਲੱਖੀ ਦੇ ਲਈ 1100 ਪੁਆਇੰਟਾਂ ਕਰ ਦਿੱਤਾ 30 ਤਰੀਕ ਦੇ ਸੱਦੇ ਆ ਛੇਵਾਂ ਕਬੱਡੀ ਪਾੜਿਆ ਖੇਡ ਮੈਦਾਨ ਦੇ ਵਿੱਚ ਪਈ ਹੋਈ ਰੇਡ ਜੱਟਾਂਆਂ ਵਾਲਾ ਜੱਟਾਂਆਂ ਵਾਲਾ ਰੁਪਿੰਦਰ ਜਨਾਲ ਦੇ ਕਹਿਣ ਮੰਗੂ ਜੱਟਾਂਾ ਅੱਜ ਕੁਝ ਕਰਨੋਂ ਫਿਰਦਾ ਹੈ ਇਹਦੇ 51000 ਦੇ ਤਿੰਨ ਹੈ ਮੇਲਾ ਚੋਟੀ ਦਾ ਅੱਜ ਕਾਲੇ ਕੇ ਪਿੰਡ ਨੂੰ ਮੁਬਾਰਕਬਾਦ ਹੈ ਜੀਨੇ ਦੇ ਸਾਰੇ ਮਿੱਤਰਾਂ ਨੂੰ ਸਾਰੇ ਪਿੰਡ ਨੂੰ ਮੁਬਾਰਕਬਾਦ ਹੈ ਭਾਈ ਸਾਰੇ ਪਿੰਡ ਨੂੰ ਮੁਬਾਰਕਬਾਦ ਹੈ ਦੁਨੀਆ ਚੱਜ ਕਾਲੇ ਕੇ ਕਾਲੇ ਕੇ ਹੋਈ ਪਈ ਆ ਓਏ ਕਾਲੇ ਆ ਜਾ ਸਾਹਮਣੇ ਢੀਲਾ ਜੈਂਟਲੀ ਵਾਲਾ ਕਬੱਡੀ ਪਾ ਰਿਹਾ ਹੈ ਇਹ ਵੀ ਵੱਡਾ ਮਾਲ ਹੈ ਖੇਡ ਕਬੱਡੀ ਦਾ ਓ ਚੋਟੀ ਦਾ ਨੰਬਰ ਜੋੜਦਾ ਆਇਆ ਹੈ ਲੈ ਵੀ ਕਿੰਦਰ ਸਾਰੇ ਭਰਾਵਾਂ ਦਾ ਮੈਨੇ ਵਾਲੇ ਹੈਪੀ ਦਾ ਅੱਜ ਵੱਡੀ ਟੀਮ ਨਾਲ ਕੇ ਲੈ ਕੇ ਆਇਆ ਆ ਕਾਲੀ ਕਬੱਡੀ ਪਾ ਰਿਹਾ ਹੈ ਕਿਥੇ ਹੋਰ ਸਲਾਮਾ ਜੁਰਤਾਂ ਨੂੰ ਕੋਈ ਕਦਰ ਨਾ ਪੈਂਦੀ ਚੰਮਦੀ ਏ ਕੁੜੀਏ ਨਹੀਂ ਮਿੱਟੀ ਮਾਲਵੇ ਦੀ ਅੱਤ ਕਰਾਉਣੇ ਜੰਮਦੀ ਹੈ ਕੂੜੀ ਦੇ ਦੀ ਮਿੱਟੀ ਮਾਲਵੇ ਦੀ ਬੰਦੇ ਅੱਤ ਕਰਾਉਣੇ ਜੰਮਦੀਆਂ ਯਾਦਾ ਕਹਿੰਦਾ ਵੀ ਭੂਰੀ ਦੀਆਂ ਤਿੰਨਾ ਤੇ ਅਮਰੀਕ ਤੇਰੇ ਕੋਲੇ ਕਿੰਨਾ ਸੋਇਆ 11 11 ਜਿੰਨੇ ਬਾਈ ਦਾ ਤੇ ਪੰਜ ਪਿੰਦਰ ਉੜਿਆ ਦਾ 16 ਉਹਨਾਂ ਦਾ ਤੇ 10 ਸੱਤ ਜਾਂ ਤੇ ਫੌਜੀ ਦਾ 26000 ਹੋ ਗਿਆ ਮੇਰੇ ਵੀਰੋ ਉਹ 16 ਹੋ ਗਿਆ ਡਨ ਹੋ ਗਿਆ ਜੀ 16 16 ਡਨ ਹੋ ਗਿਆ 10000 ਮੇਰੇ ਵੀਰੋ ਉਧਰ ਸੀਆ ਜੋਲ ਕੈਨੇਡਾ ਕਹਿੰਦੇ ਵੀ ਲਗਾਤਾਰ ਕਿ ਤਿੰਨ ਜਫੇ ਲਾ ਗਿਆ ਤੇ 11000 ਦਿੱਤਾ ਜਾਵੇਗਾ ਆ ਗਿਆ ਕਾਲੋ ਆਹ ਸਾਹਮਣੇ ਭੂਰੀ ਛੰਨਾ ਵਾਲਾ ਲੋਕ ਐਟੀਆਂ ਚੁੱਕ ਚੁੱਕ ਕੇ ਅਮਰੀਕ ਦੇ ਕਹਿਣ ਵਾਂਗੂ ਜਹਾਜ਼ ਹੀ ਵੰਦੇ ਰਹਿਆ ਜਹਾਜ਼ ਵੰਦੇ ਰਹਿਆ ਮੈਂ ਦਸਮਾਪ ਜਿੰਨੇ ਵੀ ਮੁਬਾਰਕ ਆ ਤੁਹਾਨੂੰ ਸਾਰਿਆਂ ਨੂੰ ਸਾਡੇ 15 ਨੰਬਰ ਲੈ ਕੇ ਫਤਿਹਗੜ ਛੰਨਾ ਫਾਸਟ 7 ਨੰਬਰ ਲੈ ਕੇ ਸ਼ਿਕਾਰ ਮਸੀਆ ਸ਼ੈਕ 8 ਕਬੱਡੀਆਂ ਪਾ ਕੇ 8 ਨੰਬਰ ਲੈ ਆ ਛੰਨਾ ਵਾਲਾ ਭੂਰੀ ਅੱਜ ਦੇ ਮੇਲੇ ਦਾ ਮੋਟਰਸਾਈਕਲ ਦਾ ਜੇਤੂ ਬਣ ਗਿਆ ਅੱਜ ਦੇ ਮੇਲੇ ਦਾ 7 ਟਾਚ 4 ਜੱਫੇ ਜਟਾਣਿਆ ਵਾਲਾ ਕੁਲਵੀਰ ਅੱਜ ਦੇ ਟੂਰਨਾਮੈਂਟ ਦਾ ਬੈਟ ਜਾਫੀ ਜਟਾਣਾ ਕੁਲਵੀਰ ਜਟਾਣਾ ਮੁਬਾਰਕ ਹੈ